ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਪੜ੍ਹਦੇ ਹਾਂ ਰਾਈਟਰ ਜਸਵੀਰ ਕੌਰ ਧਾਲੀਵਾਲ ਦੀ ਕਹਾਣੀ ਧੀਆਂ ਦੇ ਲੇਖ ਭਾਗ 10। ਬਲਵਿੰਦਰ ਦਫ਼ਤਰੋਂ ਨਿਕਲ ਕੇ ਕਾਲਜ ਚਲਾ ਗਿਆ। ਉੱਥੋਂ ਆਪਣੇ ਵੱਡੇ ਭਾਣਜੇ ਹਰਿੰਦਰ ਨੂੰ ਛੁੱਟੀ ਕਰਾ ਕੇ ਨਾਲ ਲੈ ਗਿਆ ਤੇ ਨਰਿੰਦਰ ਨੂੰ ਵੀ ਆਪਣੀ ਮਾਮੀ ਕੋਲ ਘਰ ਜਾਣ ਨੂੰ ਕਹਿ ਦਿੱਤਾ। ਮਨਜੀਤ ਆਪਣਾ ਤੇ ਦੋਵਾਂ ਕੁੜੀਆਂ ਦਾ ਸਮਾਨ ਉੱਪਰ ਲੈ ਗਈ। ਗੁਰਪ੍ਰੀਤ ਤੇ ਖੁਸ਼ਪ੍ਰੀਤ ਜਦੋਂ ਸਕੂਲ ਤੋਂ ਆਈਆਂ, ਉਹਨਾਂ ਨੂੰ ਵੀ ਸਭ ਕੁਝ ਸਮਝਾ ਦਿੱਤਾ ਤੇ ਬੇਬੇ ਦੇ ਆਉਣ ਬਾਰੇ ਦੱਸ ਦਿੱਤਾ। ਗੁਰੀ ਹੁਣੀਂ ਵੱਡੀਆਂ ਹੋ ਗਈਆਂ ਸੀ। ਦੋਵਾਂ ਨੂੰ ਪਤਾ ਸੀ ਦਾਦੀ ਉਹਨਾਂ ਨੂੰ ਪਸੰਦ ਨਹੀਂ ਕਰਦੀ। ਦੋਵੇਂ ਆਪਣੇ ਬੈਗ ਲੈ ਕੇ ਉੱਪਰ ਚਲੀਆਂ ਗਈਆਂ। ਨਰਿੰਦਰ ਵੀ ਕਾਲਜ ਤੋਂ ਆ ਗਿਆ। ਮਨਜੀਤ ਨੇ ਕਮਰੇ ਵਿੱਚ ਬੇਬੇ ਲਈ ਲੋੜੀਂਦਾ ਜੋ ਸਮਾਨ ਸੀ ਉਹ ਸਭ ਰੱਖ ਦਿੱਤਾ ਤੇ ਬੈੱਡ ਦੇ ਕੋਲ ਮੰਜਾ ਡਾਹ ਕੇ ਬਿਸਤਰਾ ਵਿਛਾ ਦਿੱਤਾ। ਮਨਜੀਤ ਬਲਵਿੰਦਰ ਹੋਣਾਂ ਨੂੰ ਉਡੀਕਣ ਲੱਗੀ। ਫਿਰ ਉਹਨੂੰ ਯਾਦ ਆਇਆ ਕਿ ਬੱਚਿਆਂ ਨੂੰ ਰੋਟੀ ਨਹੀਂ ਦਿੱਤੀ। ਮਨਜੀਤ ਨੇ ਗੁਰੀ, ਖੁਸ਼ੀ ਤੇ ਨਰਿੰਦਰ ਨੂੰ ਹਾਲ ਵਿੱਚ ਬੁਲਾ ਕੇ ਰੋਟੀ ਖਵਾਈ। ਫਿਰ ਤੋਂ ਉਡੀਕ ਵਿੱਚ ਬੈਠ ਗਈ। ਉੱਧਰ ਬਲਵਿੰਦਰ ਜਦੋਂ ਬੇਬੇ ਕੋਲ ਪਹੁੰਚਿਆ ਤੇ ਡਾਕਟਰ ਕੋਲ ਚੱਲਣ ਨੂੰ ਕਹਿਣ ਲੱਗਿਆ, ਬੇਬੇ ਕਿੱਥੇ ਮੰਨਦੀ ਆ। ਕਹਿਣ ਲੱਗੀ, ਮੈਂ ਦਵਾਈ ਲੈ ਆਈ ਸਵੇਰੇ ਹੀ, ਬੁਖ਼ਾਰ ਉਤਰ ਜਾਣਾ। ਬੇਬੇ ਆਪਣੇ ਦੋਹਤੇ ਨਰਿੰਦਰ ਦੀ ਗੱਲ ਮੰਨਦੀ ਸੀ, ਪਰ ਅੱਜ ਕਿਸੇ ਦੀ ਨਹੀਂ ਸੁਣਦੀ ਸੀ। ਚਾਚਾ ਚਾਚੀ ਵੀ ਸਮਝਾ ਹੰਭ ਗਏ। ਅਖੀਰ ਬਲਵਿੰਦਰ ਤੇ ਨਰਿੰਦਰ ਨੇ ਧੱਕੇ ਨਾਲ ਹੀ ਚੁੱਕ ਕੇ ਗੱਡੀ ਵਿੱਚ ਬਿਠਾ ਲਈ ਤੇ ਨਾਲ ਹੀ ਹਰਿੰਦਰ ਬੈਠ ਗਿਆ। ਬਲਵਿੰਦਰ ਗੱਡੀ ਚਲਾਉਣ ਲੱਗ ਗਿਆ ਤੇ ਸ਼ਿੰਦਰ ਵੀ ਗੱਡੀ ਵਿੱਚ ਬੈਠ ਗਈ। ਬੇਬੇ ਨੂੰ ਪਹਿਲਾਂ ਸ਼ਹਿਰ ਹਸਪਤਾਲ ਲੈ ਕੇ ਗਏ, ਦਵਾਈ ਲੈਣ ਮਗਰੋਂ ਘਰੇ ਚਲੇ ਗਏ। ਗੇਟ ਖੋਲ੍ਹਦੇ ਸਾਰ ਮਨਜੀਤ ਨੇ ਬੇਬੇ ਜੀ ਦੇ ਪੈਰੀਂ ਹੱਥ ਲਾਏ। ਉਹ ਬਿਨਾਂ ਕੁਝ ਬੋਲੇ ਅੱਗੇ ਲੰਘ ਗਈ। ਹਰਿੰਦਰ: ਬੇਬੇ ਆਹ ਤੇਰਾ ਕਮਰਾ, ਬੈਠੋ ਆਰਾਮ ਕਰੋ। ਵੇ ਮੈਂ ਕੋਈ ਨੀ ਇਸ ਕੁਲੈਹਣੀ ਦੇ ਘਰ ਰਹਿਣਾ, ਮੈਨੂੰ ਪਿੰਡ ਛੱਡ ਕੇ ਆਓ।
ਸ਼ਿੰਦਰ: ਬੇਬੇ ਕਿਉਂ ਇੰਨਾ ਬੋਲੀ ਜਾਂਦੀ ਆਂ, ਚੁੱਪ ਕਰਕੇ ਰਹਿ ਇੱਥੇ ਰਹਿ, ਦੇਖ ਤੇਰੀਆਂ ਪੋਤੀਆਂ ਤੈਨੂੰ ਮਿਲਣ ਆਈਆਂ ਨੇ। ਖੁਸ਼ਪ੍ਰੀਤ ਤੇ ਗੁਰਪ੍ਰੀਤ ਨੇ ਬੇਬੇ ਜੀ ਨੂੰ ਆ ਕੇ ਸਤਿ ਸ੍ਰੀ ਅਕਾਲ ਬੁਲਾਈ। ਬੇਬੇ ਕੁਝ ਨਾ ਬੋਲੀ। ਸ਼ਾਮ ਨੂੰ ਸ਼ਿੰਦਰ ਨੇ ਬੇਬੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਕਿੱਥੇ ਸੁਣਦੀ ਆ ਤੇ ਉਹ ਤੇ ਨਰਿੰਦਰ ਪਿੰਡ ਨੂੰ ਚਲੇ ਗਏ। ਮਨਜੀਤ ਨੇ ਰਾਤ ਨੂੰ ਬੇਬੇ ਨੂੰ ਖਿਚੜੀ ਬਣਾ ਕੇ ਦਿੱਤੀ। ਜਦੋਂ ਖਵਾਉਣ ਗਈ ਤਾਂ ਬੇਬੇ ਨੇ ਕੁਝ ਵੀ ਖਾਣ ਤੋਂ ਮਨ੍ਹਾ ਕਰ ਦਿੱਤਾ। ਹਰਿੰਦਰ ਨੇ ਧੱਕੇ ਨਾਲ ਹੀ ਖਿਚੜੀ ਖਵਾ ਦਿੱਤੀ। ਮਨਜੀਤ ਵਿਹਲੀ ਹੋ ਕੇ ਉੱਪਰ ਕਮਰੇ ਵਿੱਚ ਗੁਰੀ ਹੋਣਾਂ ਕੋਲ ਚਲੀ ਗਈ। ਬਲਵਿੰਦਰ ਫਿਰ ਬੇਬੇ ਨੂੰ ਸਮਝਾਉਣ ਲੱਗਾ, ਬੇਬੇ ਰੋਟੀ ਪਾਣੀ ਢੰਗ ਨਾਲ ਖਾਇਆ ਕਰ, ਦਵਾਈ ਵੀ ਤਾਂ ਹੀ ਲੈ ਹੋਊ। ਬੇਬੇ: ਦੇਖਦੀ ਆਂ ਤੈਨੂੰ, ਕਿੰਨਾ ਕੁ ਚਿਰ ਮੇਰੇ ਨਾਲ ਧੱਕਾ ਕਰੇਂਗਾ। ਬਲਵਿੰਦਰ: ਬੇਬੇ ਗੁੱਸੇ ਨਾ ਹੋ, ਤੇਰੀ ਸਿਹਤ ਪਹਿਲਾਂ ਨੀ ਠੀਕ ਹੈਗੀ। ਬੇਬੇ: ਮੈਂ ਸਭ ਜਾਣਦੀ ਆਂ ਤੈਨੂੰ। ਲੱਗਿਆ ਹੋਣਾ ਬੁੜ੍ਹੀ ਬਿਮਾਰ ਆ, ਹੁਣ ਛੇਤੀ ਮਰ ਜਾਊਗੀ, ਜਾਇਦਾਦ ਆਪਣੇ ਨਾਮ ਕਰਾ ਲਵਾਂ। ਮੈਂ ਇੱਕ ਡੱਕ ਨੀ ਦੇਣਾ ਤੈਨੂੰ, ਸਾਰਿਆਂ ਨੂੰ ਮਾਰ ਕੇ ਮਰੂੰਗੀ। ਹਰਿੰਦਰ: ਬੇਬੇ ਮਾਮਾ ਜੀ ਨੂੰ ਕੁਝ ਨੀ ਚਾਹੀਦਾ, ਨਾ ਮੰਮੀ ਨੂੰ ਕੁਝ ਚਾਹੀਦਾ। ਤੁਸੀਂ ਜਿਹਨੂੰ ਮਰਜ਼ੀ ਦੇ ਦਿਓ। ਆਹ ਫੜੋ ਦਵਾਈ, ਖਾਓ ਤੇ ਸੌਂ ਜਾਓ। ਹਰਿੰਦਰ ਤੇ ਬਲਵਿੰਦਰ ਵੀ ਕੋਲ ਬੈੱਡ 'ਤੇ ਹੀ ਸੌਂ ਗਏ। ਮਨਜੀਤ: ਬੇਬੇ ਜੀ ਉੱਠੋ, ਚਾਹ ਪੀ ਲਵੋ। ਪਰ ਬੇਬੇ ਜੀ ਨਾ ਬੋਲੇ, ਨਾ ਉੱਠ ਕੇ ਬੈਠੇ। ਮਨਜੀਤ ਨੇ ਚਾਹ ਮੇਜ਼ 'ਤੇ ਰੱਖ ਕੇ ਹਰਿੰਦਰ ਨੂੰ ਵੀ ਉਠਾ ਦਿੱਤਾ। ਹਰਿੰਦਰ ਨੇ ਬੁਖ਼ਾਰ ਦੇਖਿਆ ਤਾਂ ਬੇਬੇ ਹੁਣ ਠੀਕ ਸੀ। ਉਦੋਂ ਤੱਕ ਬਲਵਿੰਦਰ ਵੀ ਗੁਰਦੁਆਰਾ ਸਾਹਿਬ ਤੋਂ ਵਾਪਸ ਆ ਗਿਆ। ਬੇਬੇ: ਬਲਵਿੰਦਰਾ ਮੈਨੂੰ ਪਿੰਡ ਛੱਡ ਆ, ਮੈਂ ਨੀ ਰਹਿਣਾ ਇੱਥੇ। ਇਹ ਕਾਲੇ ਮੂੰਹ ਵਾਲੀ ਸਵੇਰੇ ਹੀ ਆ ਗਈ ਇੱਥੇ।
ਬਲਵਿੰਦਰ: ਬੇਬੇ, ਮੈਨੂੰ ਕੁਝ ਨੀ ਚਾਹੀਦਾ। ਮੇਰਾ ਹਾਲੇ ਕੋਰਸ ਵੀ ਪੂਰਾ ਨਹੀਂ ਹੋਇਆ ਸੀ ਜਦੋਂ ਬਾਪੂ ਜੀ ਚੜ੍ਹਾਈ ਕਰ ਗਏ। ਜਦੋਂ ਉਹ ਬਿਮਾਰ ਸੀ, ਉਦੋਂ ਹੀ ਉਹਨਾਂ ਨੇ ਚਾਰੇ ਵਾਹਣ ਚਾਚੇ ਕਿਆਂ ਨੂੰ ਮਾਮਲੇ 'ਤੇ ਦੇ ਦਿੱਤੇ, ਜੋ ਅੱਜ ਤੱਕ ਉਹਨਾਂ ਕੋਲ ਹੀ ਨੇ। ਮੈਂ ਕਦੇ ਕੁਝ ਵੀ ਨੀ ਪੁੱਛਿਆ। ਬਾਪੂ ਜੀ ਦੇ ਜਾਣ ਤੋਂ ਬਾਅਦ ਜਦੋਂ ਮੈਨੂੰ ਨੌਕਰੀ ਮਿਲ ਗਈ, ਸ਼ੁਰੂਆਤ ਤੋਂ ਹੀ ਮੇਰੀ ਤਨਖ਼ਾਹ ਵਧੀਆ ਸੀ। ਉਸੇ ਸਾਲ ਆਪਾਂ ਭੈਣ ਦਾ ਵਿਆਹ ਕੀਤਾ। ਮੈਨੂੰ ਮਾਂ ਤੈਂ ਖ਼ੁਦ ਦੱਸਿਆ, ਜਮ੍ਹਾਂ ਪੂੰਜੀ ਵਿੱਚੋਂ ਲੱਖ ਬਚ ਗਿਆ, ਤੇਰੇ ਵਿਆਹ ਲਈ ਵਾਧੂ ਆ। ਬੇਬੇ, ਮੈਂ ਨੌਕਰੀ ਤੋਂ ਵਧੀਆ ਗੁਜ਼ਾਰਾ ਕਰੀ ਜਾਂਦਾਂ। ਤੁਸੀਂ ਜਾਇਦਾਦ ਜੀਹਨੂੰ ਮਰਜ਼ੀ ਜੋ ਮਰਜ਼ੀ ਦੇ ਦਿਓ। ਅੱਗੇ ਤੋਂ ਨਾ ਮੇਰੀਆਂ ਕੁੜੀਆਂ, ਨਾ ਮਨਜੀਤ ਨੂੰ ਮੰਦੇ ਬੋਲ ਨੀ ਬੋਲਣੇ। ਇਹ ਤੇਰਾ ਘਰ ਆ, ਖੁਸ਼ੀ-ਖੁਸ਼ੀ ਰਹਿ। ਪਿੰਡ ਨੀ ਹੁਣ ਜਾਣ ਦੇਣਾ। ਤੈਨੂੰ ਬਹੁਤਾ ਹੀ ਆ ਤਾਂ ਮੈਂ ਭੈਣ ਤੇ ਭਾਜੀ ਨਾਲ ਗੱਲ ਕਰਕੇ ਹਰਿੰਦਰ ਨੂੰ ਆਪਾਂ ਆਪਣੇ ਕੋਲ ਰੱਖ ਲੈਂਦੇ ਆਂ। ਨਾਲੇ ਮੈਂ ਮਨਜੀਤ ਨੂੰ ਭੇਜਦਾਂ, ਉਹ ਤੇਰੀ ਮਦਦ ਕਰਦੂ। ਆਪਾਂ ਡਾਕਟਰ ਦੇ ਜਾ ਕੇ ਆਉਣਾ। ਬੇਬੇ: ਮੈਂ ਆਪ ਤਿਆਰ ਹੋਜੂੰਗੀ, ਕੋਈ ਲੋੜ ਨੀ ਮੈਨੂੰ ਕਿਸੇ ਦੀ। ਗੁਰੀ ਤੇ ਖੁਸ਼ੀ ਸਕੂਲ ਜਾਣ ਲੱਗਿਆਂ ਬੇਬੇ ਜੀ ਨੂੰ ਮਿਲ ਕੇ ਗਈਆਂ। ਹਰਿੰਦਰ ਵੀ ਕਾਲਜ ਜਾਣ ਨੂੰ ਤਿਆਰ ਹੋ ਗਿਆ। ਬਲਵਿੰਦਰ ਉਹਨੂੰ ਕਾਲਜ ਛੱਡ ਕੇ ਨਾਲ ਹੀ ਬੇਬੇ ਨੂੰ ਡਾਕਟਰ ਦੇ ਲੈ ਗਿਆ। ਬੇਬੇ ਦਾ ਬੁਖ਼ਾਰ ਉਤਰ ਗਿਆ ਸੀ। ਕਮਜ਼ੋਰੀ ਕਰਕੇ ਡਾਕਟਰ ਨੇ ਗਲੂਕੋਜ਼ ਲਗਾ ਦਿੱਤਾ। ਬਲਵਿੰਦਰ ਨੇ ਮਨਜੀਤ ਨੂੰ ਫ਼ੋਨ ਕਰਕੇ ਦੱਸ ਦਿੱਤਾ। ਨਾਲ ਹੀ ਸ਼ਿੰਦਰ ਭੈਣ ਤੇ ਜਗਤਾਰ ਨੂੰ ਵੀ ਬੇਬੇ ਦੀ ਸਿਹਤ ਬਾਰੇ ਦੱਸ ਦਿੱਤਾ ਤੇ ਨਾਲ ਹੀ ਹਰਿੰਦਰ ਨੂੰ ਆਪਣੇ ਕੋਲ ਰੱਖਣ ਬਾਰੇ ਵੀ ਪੁੱਛ ਲਿਆ। ਡਾਕਟਰ ਨੇ 5 ਦਿਨ ਦੀ ਦਵਾਈ ਦਿੱਤੀ। ਬਲਵਿੰਦਰ ਬੇਬੇ ਨੂੰ ਘਰ ਲੈ ਆਇਆ।
4 ਦਿਨ ਲੰਘ ਗਏ, ਬੇਬੇ ਨੂੰ ਦੁਬਾਰਾ ਬੁਖ਼ਾਰ ਨਹੀਂ ਹੋਇਆ। ਨਾ ਹੀ ਬੇਬੇ ਕੁਝ ਬੋਲੀ। ਹਰਿੰਦਰ ਦੇ ਘਰ ਆਏ ਤੋਂ ਹਾਲ ਵਿੱਚ ਆ ਕੇ ਬੈਠ ਜਾਂਦੀ। ਪਰ ਗੱਲ ਹਰਿੰਦਰ ਨਾਲ ਹੀ ਕਰਦੀ। ਜਾਂ ਥੋੜ੍ਹਾ ਬਹੁਤ ਬਲਵਿੰਦਰ ਨੂੰ ਬੁਲਾਉਂਦੀ। ਰਾਤ ਦੀ ਰੋਟੀ ਖਾ ਕੇ ਹਰਿੰਦਰ ਖੁਸ਼ੀ ਗੁਰੀ ਦੇ ਕਮਰੇ ਵਿੱਚ ਉਹਨਾਂ ਨੂੰ ਪੜ੍ਹਾਉਣ ਲੱਗ ਗਿਆ। ਮਨਜੀਤ ਕਹਿਣ ਲੱਗੀ, "ਪੁੱਤ ਸ਼ੁਕਰ ਆ ਬੇਬੇ ਠੀਕ ਆ, ਹੁਣ ਤਾਂ ਕੁਝ ਨਹੀਂ ਕਹਿੰਦੀ। ਰੱਬ ਉਹਨਾਂ ਨੂੰ ਤੰਦਰੁਸਤੀ ਰੱਖੇ।" ਹਰਿੰਦਰ: ਮਾਮੀ ਜੀ, ਮੈਨੂੰ ਤਾਂ ਡਰ ਜਿਹਾ ਕਿ ਬੇਬੇ ਇੰਨੀ ਚੁੱਪ ਕਿਵੇਂ ਆ? ਬਲਵਿੰਦਰ ਕਮਰੇ ਵਿੱਚ ਆਉਂਦਾ ਹੋਇਆ, "ਕੋਈ ਨੀ ਹਰਿੰਦਰ, ਹੋ ਜਾਣਾ ਬੇਬੇ ਨੇ ਠੀਕ।" ਅਗਲੇ ਦਿਨ ਹਰਿੰਦਰ ਕਾਲਜ ਚਲਾ ਗਿਆ ਤੇ ਬਲਵਿੰਦਰ ਘਰ ਦਾ ਸਮਾਨ ਵਗੈਰਾ ਲੈਣ ਬਾਜ਼ਾਰ ਗਿਆ ਹੋਇਆ ਸੀ। ਬੇਬੇ ਹਾਲ ਵਿੱਚ ਬੈਠੀ ਉੱਠ ਕੇ ਬਾਹਰ ਜਾਣ ਲੱਗੀ ਤਾਂ ਮਨਜੀਤ ਕਹਿੰਦੀ।